2000 ਕਬੂਤਰ ਨੇ ਬਈ ਇਹ। ਦੇਖ ਸਕਦੇ ਕਬੂਤਰ ਫਿਟਿੰਗ, ਬਾਕੀ ਖੁੱਡੇ ਬਹੁਤ ਸੋਹਣੇ ਪਾਏ ਹੋਏ ਆ। ਆਹ ਕਬੂਤਰਾਂ ਦੀ ਦੇਖ ਰੇਖ ਨਹੀਂ ਘੈਂਟ ਆ ਨਾ। ਇਹ ਹਲੇ ਬੈਠੇ ਅੱਡੀ ਦੱਸਦੇ ਆ, ਬਹੁਤ ਘੱਟ ਬੰਦਿਆਂ ਕੋਲੇ ਰਹਿ ਗਏ ਕਬੂਤਰ। ਪੁਰਾਣੇ ਕਬੂਤਰ ਯਾਰ ਮੈਂ ਦੇਖਣ ਨੂੰ ਵੀ ਸੋਹਣੇ ਸੀ, ਉਡਾਨ ਵੀ ਚੰਗੀ, ਸਾਰਾ ਕੁਝ ਵਧੀਆ ਸੀ, ਰਹੇ ਹੀ ਨਹੀਂ ਪੁਰਾਣੇ ਕਬੂਤਰ ਲੋਕਾਂ ਕੋਲੇ।
ਇੱਕ ਗੱਲ ਦਾ ਤਾਂ ਮੈਂ ਬਾਈ ਰਿਜ਼ਲਟ ਕੱਢ ਲਿਆ, ਤੇਰੇ ਕੋਲੇ ਵੀ ਕਬੂਤਰ ਨੇ ਹਨਾ, ਸਾਰਿਆਂ ਕੋਲੋਂ ਤੂੰ ਵੀ ਨਾਂ ਲਿਆ ਵੀ ਜਿੱਥੇ ਜਾ ਕੇ ਕਬੂਤਰ ਵੱਡੀ ਬਾਜੀ ਜਿੱਤੂ, ਬਾਬੇ ਗੁਰਦੇਵ ਬਾਬੇ ਧੰਨੇ ਵਾਲਾ ਬਲੱਡ 5 ਪੈਸੇ ਜਾਂ 10 ਪੈਸੇ ਵਿੱਚ ਹੋਊ, ਚਾਹੇ ਉਹਦਾ ਪਿਓ ਹੋਵੇ, ਚਾਹੇ ਉਹਦਾ ਦਾਦਾ ਬਾਬੇ ਗੁਰਦੇਵ ਵਾਲਾ ਚ ਹੋਵੇ, ਚਾਹੇ ਬਾਬੇ ਧੰਨੇ ਵਾਲਾ ਚ ਹੋਵੇ।
ਉਹਨੇ ਸੱਟ ਮਾਰਨੀ ਮਾਰਨੀ।
ਹਾਂ, ਉਹ ਮੈਂ ਰਿਜ਼ਲਟ ਇਹ ਚੀਜ਼ ਦਾ ਕੱਢਿਆ ਵੀ ਉਹਨਾਂ 'ਚ ਹੋਊਗਾ ਹੀ ਹੋਊਗਾ। ਮੈਨੂੰ ਇਹ ਗੱਲ ਦੇਖ ਲਾ ਤੂੰ, ਹੁਣ ਅਗਲਾ ਕਹਿ ਦਿੰਦਾ ਵੀ ਮੈਂ ਇੰਟਰਵਿਊਆਂ ਦੇ ਵਿੱਚ ਵੀ ਆਪਾਂ ਕਬੂਤਰ ਵੀ ਉਹੀ ਬਣਾਏ, ਸਾਰਾ ਕੁਝ ਕਰਿਆ ਵੀ। ਮੈਨੂੰ ਇਹ ਗੱਲਾਂ ਦੇਖ ਲਾ 2006 ਦੇ ਵਿੱਚ ਪਤਾ ਸੀਗੀਆਂ, ਡੀਸੀ ਬਾਈ ਬੇਗੇ ਤੋਂ ਪਤਾ ਲੱਗੀਆਂ।
ਹਾਂ, ਉਹ ਪੁਰਾਣੇ
ਬਹੁਤ ਸਤਿਕਾਰਯੋਗ ਸ਼ਖਸੀਅਤ ਆ ਵੀ ਇਹ ਚੀਜ਼ ਬਾਰੇ, ਇਹ ਜਿਹੜੀ ਨਸਲ ਦੀ ਚੀਜ਼ ਆ, ਹੁਣ ਵਿੱਚ ਬੰਦੇ ਕਹਿ ਦਿੰਦੇ ਆ, ਮੈਨੂੰ ਬਾਈ ਡੀਸੀ ਤੋਂ ਬਹੁਤ ਪਤਾ ਲੱਗਿਆ ਸੀ ਇਹ ਚੀਜ਼ ਬਾਰੇ।
ਨਹੀਂ, ਆਪਾਂ ਬਹੁਤ ਇੱਜ਼ਤ ਕਰਦੇ ਹਾਂ। ਆਪਣੇ ਵਾਲੇ ਬਹੁਤ ਆ ਪਿਆਰ ਸੀ ਪਹਿਲਾਂ, ਹੁਣ ਤਾਂ ਮਿਲੇ ਤੇ ਬਹੁਤ ਘੱਟ ਆ ਕਿਤੇ ਮਿਲੇ। ਹੁਣ ਤਾਂ ਮੈਂ ਉੱਥੇ ਮਿਲਿਆ ਸੀ ਬਲਜਿੰਦਰ ਦੀ ਮਾਤਾ ਦੇ ਭੋਗ ਤੇ।
ਹਾਂ, ਮੈਂ ਹਰੇਕ ਵੀਡੀਓ 'ਚ ਨਾਂ ਲੈਣਾ, ਵਿੱਚ ਬੰਦੇ ਕਹਿੰਦੇ ਤੂੰ ਨਾਂ ਲੈ, ਮੈਂ ਕਿਹਾ ਬਾਈ ਮੈਨੂੰ ਉਹ ਤੋਂ ਸਿੱਖਣ ਨੂੰ, ਕਬੂਤਰ ਦੀ ਪਰਖ ਬਾਰੇ ਸਿੱਖਣ ਨੂੰ 40-45 ਪੈਸੇ ਮੈਨੂੰ।
ਜਿਹੜਾ।